ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਬਕਾ ਸਰਪੰਚ ਪਿੰਡ ਕਮਾਲੂ ਅਤੇ ਮੇਰੇ ਨਾਲ ਸਾਡੇ ਮੌਜੂਦਾ ਸਰਪੰਚ ਸਾਹਿਬ ਤੇ ਸਾਨੂੰ ਅੱਜ ਟਾਇਰਾਂ ਵਾਲੀ ਫੈਕਟਰੀ ਦੇ ਅੱਗੇ ਬੈਠਿਆਂ ਨੂੰ 47ਵਾਂ ਦਿਨ ਹੋ ਗਿਆ। ਉਹਦੇ ਸਿਲਸਿਲੇ ਵਿੱਚ ਪ੍ਰਸ਼ਾਸਨ ਸਾਨੂੰ ਇਹਨੂੰ ਨਿਬੇੜਨ ਦੀ ਬਜਾਏ ਲੰਮਾ ਹੀ ਖਿੱਚ ਰਿਹਾ ਹੈ। ਜੋ ਵੀ ਕੋਈ ਤਰੀਕ ਦਿੱਤੀ ਜਾਂਦੀ, ਕੋਈ ਮਹੀਨੇ 20 ਦਿਨਾਂ ਤੋਂ ਘੱਟ ਤਾਂ ਦਿੱਤੀ ਨਹੀਂ ਜਾਂਦੀ। ਉਹਦੇ ਸਿਲਸਿਲੇ ਦੇ ਵਿੱਚ ਅਸੀਂ ਜੋ ਤਲਵੰਡੀ ਤੋਂ ਰਿਫਾਈਨਰੀ ਰੋਡ ਆ, ਉਹ ਜਾਮ ਕਰਨ ਜਾ ਰਹੇ ਹਾਂ 6 ਤਰੀਕ ਨੂੰ। ਉਹਦੇ ਲਈ ਅਸੀਂ ਸਮੁੱਚੇ ਕਿਸਾਨ ਜਥੇਬੰਦੀਆਂ ਤੇ ਮਜ਼ਦੂਰ ਜਥੇਬੰਦੀਆਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਚੜ੍ਹ ਕੇ ਸਾਡਾ ਸਾਥ ਦਿਓ ਤੇ ਨੰਬਰਦਾਰ ਯੂਨੀਅਨ ਤੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਵੀ ਅਸੀਂ ਸੱਦਾ ਦਿੰਦੇ ਹਾਂ ਕਿ ਸਾਡਾ ਵੱਧ ਤੋਂ ਵੱਧ ਆ ਕੇ ਸਾਥ ਦੇਣ ਤੇ ਪ੍ਰੈਸ ਤੇ ਨਿਊਜ਼ ਚੈਨਲਾਂ ਨੂੰ ਅਸੀਂ ਉਹਨਾਂ ਨੂੰ ਰਿਕੁਐਸਟ ਕਰਦੇ ਹਾਂ, ਉਹ ਸਾਡੀ ਵੱਧ ਤੋਂ ਵੱਧ ਕਵਰਿੰਗ ਕਰਨ ਤੇ ਸਾਡਾ ਸਾਥ ਦੇਣ, ਇੱਥੇ ਪਹੁੰਚਣ 6 ਤਰੀਕ ਨੂੰ। ਅਸੀਂ ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ। ਬਾਈ ਜੀ, ਅਸੀਂ ਪੰਜਾਬ ਵਾਸੀਆਂ ਨੂੰ ਦੱਸਣਾ ਚਾਹੁੰਦੇ ਹਾਂ, ਅਸੀਂ ਐਵੇਂ ਨਹੀਂ ਬੈਠੇ। ਇਹਦਾ ਕਿ ਇੰਨਾ ਕਿ ਜ਼ਿਆਦਾ ਪੋਲਿਊਸ਼ਨ ਹੈ ਨਾ, ਸਾਡੇ ਅੱਧੋਂ ਵੱਧ ਪਿੰਡ ਨੂੰ ਤਾਂ ਇਹਨੇ ਖੁਰਕ ਕਰਤੀ, ਜਿਹਦੇ ਵਿੱਚ ਕਿ ਕੈਂਸਰ, ਪੰਛੀਆਂ ਦਾ ਤਾਂ ਇਹਨੇ ਬਹੁਤ ਹੀ ਜ਼ਿਆਦਾ ਨੁਕਸਾਨ ਕਰਤਾ। ਫਿਰ ਜਦੋਂ ਬਰਸਾਤ ਆਉਂਦੀ ਹੈ, ਸਾਡੇ ਵਾਹਣ ਇਹਦੇ ਗੰਦੇ ਪਾਣੀ ਨਾਲ, ਕਾਰਬਨ ਵਾਲੇ ਨਾਲ ਤੇ ਜਿਹੜਾ ਕੈਮੀਕਲ ਆਉਂਦਾ ਤੇਲ ਦੇ ਵਿੱਚ ਮਿਲ ਕੇ, ਉਹ ਸਾਰਾ ਬਾਰਿਸ਼ ਦੇ ਨਾਲ ਸਾਡੇ ਵਾਹਣ ਤੁਸੀਂ ਦੇਖੀ ਆ ਪਹਿਲਾਂ ਵਾਲੀਆਂ ਵੀਡੀਓ 'ਚੋਂ ਭਰੇ ਪਏ ਆ। ਸਾਨੂੰ ਪ੍ਰਸ਼ਾਸਨ ਦੇ ਹਾਲੇ ਤੱਕ ਸਾਨੂੰ ਕੋਈ ਵੀ ਉਹਦੇ ਵੱਲੋਂ ਕੋਈ ਮਦਦ ਨਹੀਂ ਮਿਲੀ। ਅਸੀਂ ਪੰਜਾਬ ਦੇ ਸਮੁੱਚੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਸਾਡਾ ਛੋਟਾ ਪਿੰਡ ਹੈ, 2500 ਦੀ ਆਬਾਦੀ ਵਾਲਾ ਪਿੰਡ ਆ, ਸਾਡੀ ਵੱਧ ਚੜ੍ਹ ਕੇ ਮਦਦ ਕੀਤੀ ਜਾਵੇ। ਅਸੀਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਅੱਗੇ ਤੁਸੀਂ ਦੇਖਿਆ ਹੀ ਹੋਊਗਾ ਪਹਿਲਾਂ ਵੀ ਪ੍ਰਸ਼ਾਸਨ ਵੀ ਸਾਡੇ ਨਾਲ ਧੱਕਾ ਹੀ ਕਰ ਰਿਹਾ ਹੈ, ਹਰ ਇੱਕ ਪੱਖੋਂ ਸਾਡੇ ਨਾਲ ਧੱਕਾ ਹੋ ਰਿਹਾ ਹੈ। ਸਾਡਾ ਇਹਦੇ ਵਿੱਚ ਅਸੀਂ ਹੁਣ ਇਸੇ ਕਰਕੇ ਲਾਸਟ ਅਸੀਂ 6 ਤਰੀਕ ਨੂੰ ਇਹੀ ਫੈਸਲਾ ਲਿਆ ਵੀ ਜਥੇਬੰਦੀਆਂ ਨਾਲ ਮਿਲ ਕੇ ਵੀ ਅਸੀਂ ਜਿਹੜਾ Talwandi sabo ਤੋਂ ਜੋ ਰਿਫਾਈਨਰੀ ਰੋਡ ਆ ਉਹ ਜਾਮ ਕਰਾਂਗੇ। ਉਹਦੇ ਵਿੱਚ ਸਾਡਾ ਵੱਧ ਚੜ੍ਹ ਕੇ ਨੇੜੇ ਦੇ ਪਿੰਡ ਵਾਸੀਆਂ ਨੂੰ, ਪੰਚਾਇਤਾਂ ਨੂੰ ਅਸੀਂ ਕਹਿੰਦੇ ਹਾਂ ਸਾਡਾ ਸਾਥ ਦਿਓ। ਧੰਨਵਾਦ।